ਸਤਿ ਸ਼੍ਰੀ ਅਕਾਲ ਜੀ, Armaan Punjabi vlog ਤੇ ਤੁਹਾਡਾ ਸਵਾਗਤ ਹੈ। ਹੁਣ ਹੋ ਗਿਆ ਜੀ ਟਾਈਮ 2 ਵੱਜਣ ਵਾਲੇ ਨੇ। ਅਰਮਾਨ ਨੇ ਪਾ ਦਿੱਤੀ ਸੰਨੀ, ਢਿੱਗ ਡਿੱਗ ਪਈ ਆਪਣੀ ਤੂੜੀ ਵਾਲੀ ਉੱਪਰੋਂ। ਗਾਹ ਪੈ ਗਿਆ, ਵਿਚਾਰੇ ਨੂੰ ਸੁੰਬਰਨਾ ਪੈ ਰਿਹਾ, ਮਿਹਨਤ ਕਰਨੀ ਪੈ ਰਹੀ ਹੈ। ਆਪਣਾ ਵਿਹੜਾ ਛੋਟਾ ਕਰਕੇ ਬਹੁਤ ਗਾਹ ਪੈਂਦਾ, ਤੂੜੀ ਤੂੜੀ ਹੋ ਜਾਂਦੀ ਹੈ। ਅਰਮਾਨ, ਸਤਿ ਸ਼੍ਰੀ ਅਕਾਲ ਕਰੋ ਪੁੱਤਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੂੜਾ ਚੱਕਣ ਵਾਲਾ ਕਹਿੰਦੇ ਮੈਂ ਉਹਦੇ ਨਾਲ ਪਾ ਦੇ। ਹੁਣ ਤਾਂ ਹੀ ਉੱਡਿਆ ਕਰੂ, ਮੂਹਰੇ ਤੇ ਪੱਲੀ ਜਿਹੀ ਲਾ ਦੇਣੇ ਅਰਮਾਨ।
ਹਾਂ।
ਹੂੰ ਆ ਨੇਰੀਆਂ ਨੂਰੀਆਂ ਆਇਆ ਕਰਨਗੀਆਂ, ਗਾਹ ਵਾਲਾ ਪਿਆ ਕਰੂ।
ਉੱਧਰ ਕੱਢ ਲੈਂਦੇ।
ਹੈਂ?
ਹਾਂਜੀ, ਉੱਧਰ ਕੱਢ ਲੈਂਦੇ।
ਕੰਧ ਕੱਢੀ ਜਾਵੇ ਤਾਂ ਬਾਹਲੀ ਵਧੀਆ ਗੱਲ ਬਣ ਜੇ। ਫਿਰ ਤਾਂ ਵਧੀਆ ਹੋ ਜੇ। ਨੇਰੀਆਂ ਆਇਆ ਕਰਨਗੀਆਂ, ਆਪਣਾ ਸਾਰਾ ਭਰ ਜਾ ਕਰੂ ਇੱਥੋਂ, ਰਸੋਈ 'ਚ ਜਾਇਆ ਕਰੂ, ਹਨਾ ਮਨ? ਹੁਣ ਗੱਡੀ ਤੇ ਕਿੱਥੇ ਜਾ ਰਿਹਾ ਮੇਰਾ ਪੁੱਤਰ?
ਚੰਡੀਗੜ੍ਹ।
ਠੀਕ ਹੈ ਅਰਮਾਨ, ਮੈਨੂੰ ਵੀ ਨਾਲ ਲੈ ਜਾਓ ਪੁੱਤਰ। ਆਪਾਂ ਪਾ ਰਹੇ ਹਾਂ ਕੋਕੋ ਨੂੰ ਪਾਣੀ। ਤੇ ਲੱਗੀ ਹੋ ਕੋਕੋ ਨੂੰ ਨਾ। ਕੋਕੋ, ਪੀ ਲੈ ਪਾਣੀ, ਪੀ ਲੋ ਪਾਣੀ, ਪੀ ਲੋ ਭਾਈ। ਕੋਕੋ, ਪਾਣੀ ਪੀ ਲੋ, ਪੀ ਲੋ, ਪੀ ਲੋ, ਪੀ ਲੋ। ਕੋਕਲੀ, ਪਾਣੀ ਪੀ ਲੋ। ਮਿਲੋ, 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 ਮਿਲੋ। ਪਾਣੀ ਪੀ ਲੋ, ਫਿਰ ਬਾਹਰ ਜਾਉਂਗੇ। ਪੀ ਲੋ ਪਾਣੀ, ਪੀ ਲੋ। ਉਹ ਇੱਧਰ ਦੇਖੋ, ਇੱਧਰ ਦੇਖੋ ਭਾਈ, ਸਾਡੀ ਖਲੀ ਰਾਮ, ਖਲੀ ਰਾਮ, ਸਾਡਾ ਖਲੀ ਰਾਮ। ਤੂੰ ਵੀ ਕੱਖ ਖਾ ਲੈ ਖਲੀ। ਨਹੀਂ, ਸਾਡੀ ਖਲੀ ਹੈ ਤਾਂ ਬਾਹਲੀ ਸਿਆਣੀ ਖਲੀ ਹੈ ਤਾਂ।
ਇਹ ਕਹਿੰਦਾ ਮੈਨੂੰ ਨਹੀਂ ਕੋਈ ਬੋਂਦਾ ਭਾਈ। ਖਲੀ ਨੂੰ ਕੋਈ ਬੋਂਦਾ ਨਹੀਂ ਸੀ, ਕੋਕੋ ਨੂੰ ਮਾਣੀ ਧਰਤਾ, ਖਲੀ ਨੂੰ ਕਿਸੇ ਨੇ ਬਾਇਆ ਨਹੀਂ, ਦੇਖ ਤਾਂ ਸਹੀ, ਹਨਾ? ਇਹ ਕਹਿੰਦਾ ਮੈਨੂੰ ਨਹੀਂ ਕੋਈ ਬੋਂਦਾ। ਸਿਆਣਾ ਖਲੀ। ਉਹ ਤੈਨੂੰ ਪਾਣੀ ਅਰਮਾਨ ਧਰੂ, ਮੈਂ ਚੱਕਿਆ ਨਹੀਂ ਹੈ ਨਾ। ਅਰਮਾਨ ਨੂੰ ਆ ਜਾਂਦੇ ਪੁੱਤਰ, ਤੈਨੂੰ ਵੀ ਪਾਣੀ ਧਰਦੇ ਆ। ਠੀਕ ਹੈ, ਤੁਸੀਂ ਕੱਖ ਖਾ ਲਓ ਨਾ, ਆਹ ਖਾ ਲਓ ਤੁਸੀਂ, ਇੰਨੇ ਆਹ ਖਾਓ, ਚੀਜ਼ੀ ਖਾਓ, ਖਾ ਲਓ, ਖਾ ਲਓ, ਖਾ ਲਓ। ਓਏ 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 ਓਏ, ਨਾ ਨਾ ਭਾਈ, ਨਾ ਭਾਈ, ਨਾ ਭਾਈ, ਨਾ ਭਾਈ। ਆਏ ਮੇਰੇ ਢਿੱਡ 'ਚ ਨਾ ਮਾਰੀ, ਪਰਾਂ ਹੋ ਜਾ, ਪਰਾਂ ਪਰਾਂ ਪਰਾਂ। ਖਲੀ ਖਾ ਰਿਹਾ ਕੱਖ। ਓ ਮਾਈ। ਆ ਚੱਕ ਕੇ ਅਰਮਾਨ ਲਾ ਗਿਆ ਧੁੱਪੇ ਵਿਚਾਰਾ, ਅੰਦਰ ਗਿੱਲਾ ਵਾਲਾ ਹੋਇਆ ਪਿਆ ਸੀ, ਕਈ ਦਿਨ ਹੋ ਗਏ ਸੀ ਚੱਕਿਆ ਨਹੀਂ ਸੀ ਗੱਦਾ। ਸਾਫ਼ ਹੋ ਜੂ ਇੰਨੇ ਨਾਲ, ਮਾੜਾ ਜਿਹਾ ਬੋਕਰ ਮਾਰ ਦੇਣਗੇ। ਆ ਗਿਆ ਜੀ ਅਰਮਾਨ ਚੰਡੀਗੜ੍ਹ ਤੋਂ। ਆ ਜਾਇਆ ਪੁੱਤ ਕੁਝ?
ਸ਼ਾਪਿੰਗ। ਹਾਂਜੀ, ਸ਼ਾਪਿੰਗ ਕਰਕੇ ਆਇਆ, ਕੱਟਾ ਭਰ ਲਿਆ।
ਓ ਮਾਈ ਗॉड, ਮੈਨੂੰ ਦੇਂਗਾ? ਮੇਰੇ ਵਾਸਤੇ ਹੈਗਾ ਕੁਛ ਇਹ 'ਚ
ਹਾਂ ਹਾਂ, ਤੁਸੀਂ ਖਾਓਗੇ।
ਇਕੱਲੇ ਵਾਸਤੇ? ਠੀਕ ਹੈ ਜੀ, ਆਪਣਾ ਐਡਾ ਕੁ ਸੀ ਬਲੌਗ, ਤੁਹਾਡੇ ਨਾਲ ਸ਼ੇਅਰ ਕਰਤਾ। ਸਾਰੇ ਜਣੇ ਫੁੱਲ ਇੰਜੋਏ ਕਰਿਆ ਕਰੋ, ਫੁੱਲ ਸਪੋਰਟ ਰੱਖਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਕਰਦਾ ਅੰਦਰ ਹੀ ਗੱਲ।
ਕਰਦਾ ਹੈ, ਆਪਣੀ ਚੀਜ਼ ਦੀ ਪਛਾਣ ਨਹੀਂ ਹੋਊ ਮੈਨੂੰ,
ਕੱਟਾ ਇਹਦੇ ਨਾਲ ਉੱਚੇ ਪਏ ਪਏ ਨੇ। ਇਹ ਤਾਂ ਹੈ।
ਹੈ ਨਾ? ਕਿੰਨੇ ਕੁ ਕੱਟੇ ਲਈ ਬੈਠਾ ਸੀ ਭਾਈ, ਕਰਨ ਵਾਲਾ ਕਿ ਆਪਣਾ ਹੀ ਸੀ ਇਕੱਲਾ?
ਬਾਬੂ ਭਾਈ ਹੋਣਗੇ।
ਤੋਲ ਕੇ ਧਰਿਆ ਸੀ?
ਬਸ ਉਹਨੇ ਸਾਰਾ ਕਰਤਾ। ਜਾਨ ਸਾਥ ਉਹਨੇ ਪਿਆਤਾ ਤੋਲਣ ਲੱਗੀ ਜੇ।
ਥੱਲੇ ਸਿੱਟ ਲਾ, ਇਧਰਲੇ ਪਾਸੇ ਸਿੱਟ, ਇਧਰੋਂ ਇਧਰ ਮੇਰੇ ਵਾਲੇ ਚੁੱਲ੍ਹੇ ਵਾਲੇ ਪਾਸੇ। ਮੈਂ ਮਦਦ ਕਰਾਂ?
ਡਾਕਟਰਾਂ ਨੇ ਤੇਰੀ ਜਾਨ ਕੱਢੀ ਐ, ਸਮਾਂ ਤੇਰੇ ਢਿੱਡ 'ਚ ਜਾਨ ਪਾਈ ਐ।
ਮੈਨੂੰ ਐ ਤੇਰਾ ਜ਼ੋਰ ਲੱਗ ਜੂ।
ਲੈ ਭਾਈ, ਤੂੰ ਪਾ ਲਾ ਕੋਈ।
ਨਾ ਪੁੱਤ, ਬਸ thank you.
Formality ਕਰੀ ਜਾਨੀ ਐ।
ਹਾਂਜੀ,
ਤੈਨੂੰ ਐ ਜਵਾਕ ਨੇ ਕਹਿਣਾ ਨਹੀਂ।
ਚੱਲ ਕਰਾ ਦਿਆ ਕਰੂੰ।
ਗਰਮ ਗਰਮ ਹੈ, ਜਮਾ ਅੱਗ ਵਰਗਾ।
ਹਾਈ, ਠੰਡਾ ਹੋਣ ਦੇਣਾ ਸੀ ਅਰਮਾਨ।
ਕਿਉਂ? ਇਹ ਤਾਂ ਊਂ ਵੀ ਹੋ ਜੂ। ਫਿਰ ਕਿਉਂ ਜੀ ਗਰਮ ਨਾ ਕਿਉਂ ਜੀ? ਗਰਮ ਰੋਟੀ ਖਾਣੀ ਹੈ, ਰੋਟੀ ਆਟੇ ਦੀ ਹੁੰਦੀ ਹੈ। ਜੇ ਆਟਾ ਗਰਮ ਹੋ ਗਿਆ ਭਾਈ, ਕੀ ਲੋੜ ਆ ਗਿਆ।
ਸੁੰਡੀ ਸਾਂਡੀ ਨਾ ਪੈ ਜਾਣਗੇ ਗਰਮ ਨਾਲ, ਪਰ ਹੁਣ ਸਾਉਣ ਭਾਦੋਂ ਚ ਵੱਧ ਹੁੰਦਾ।
ਵਾਹਿਗੁਰੂ ਬਾਬਾ, ਵਾਹਿਗੁਰੂ ਨੇ ਆਪਾਂ ਨੂੰ ਦਿੱਤਾ ਆਣ, ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ ਮਿਹਰ ਕਰੇ ਲਿਖਤਾ ਆਟੇ ਤੇ, ਮਿਹਰ ਹੀ ਕਰੂਗਾ ਹੁਣ ਤਾਂ।
ਬਾਈ ਜੀ ਸਾਰਿਆਂ ਨੂੰ ਬਾਏ ਜੀ, ਟਾਟਾ, ਕੱਲ੍ਹ ਨੂੰ ਮਿਲਦੇ ਆ ਕੱਲ੍ਹ ਦੇ ਵਲੌਗ।